ਲੋਕਾਂ ਦੇ ਨਾਲ ਝੇਡਾਂ ਕੀਤੀਆਂ, ਲੋਕਾਂ ਦੇ ਮੁੱਦਿਆਂ ਦਾ ਮਜ਼ਾਕ ਉਡਾਇਆ। ਇਹ ਜਿਹੜਾ ਨਤੀਜਾ ਹੋਵੇਗਾ ਸੰਗਰੂਰ ਦਾ, ਇਹ ਕੋਈ ਸਧਾਰਨ ਨਤੀਜਾ ਨਹੀਂਗਾ। ਕੇਵਲ ਤੇ ਕੇਵਲ ਚੁਟਕਲੇ ਸੁਣਾਏ ਤੇ ਝੂਠੀਆਂ ਗੱਲਾਂ ਕੀਤੀਆਂ। ਅਗਰ ਤੁਸੀਂ ਸਰਕਾਰ ਦੇ ਵਿਰੁੱਧ ਫਤਵਾ ਦੋਗੇ, ਉਹਦੇ ਤਿੰਨ ਚਾਰ ਸਿੱਟੇ ਨਿਕਲਣਗੇ। ਸਰਕਾਰ ਜਿਹੜੀ ਮਜ਼ਾਕ ਕਰਦੀ ਆ, ਗੱਲਾਂ ਗੱਲਾਂ ਦੇ ਨਾਲ ਸਰਕਾਰ ਨਹੀਂ ਚਲਾਈ ਜਾ ਸਕਦੀ। ਜੇ ਕੋਈ ਟੀਵੀ ਇਹਨਾਂ ਦੇ ਖਿਲਾਫ ਬੋਲਦਾ, ਉਹਦਾ ਹੈਂਡਲ ਬੰਦ ਕਰ ਦਿੰਦੇ ਨੇ। ਕਿਸੇ ਅਫਸਰ ਨੇ ਇਹਨਾਂ ਦੇ ਆਖੇ ਨਹੀਂ ਲੱਗਣਾ ਗਲਤ ਕੰਮ ਕਰਨ ਵਾਸਤੇ। ਮੇਰੇ ਖਿਲਾਫ ਜੋ ਐਨਡੀਪੀਐਸ ਦਾ ਝੂਠਾ ਮੁਕੱਦਮਾ ਹੋਇਆ, ਕਿਉਂਕਿ ਚੋਣ ਲੜਨ ਵਾਸਤੇ ਤੁਹਾਨੂੰ ਕਿਸੇ ਨਾ ਕਿਸੇ ਪਾਰਟੀ ਨੂੰ ਨਾਮਜ਼ਦ ਕਰਨਾ ਪੈਂਦਾ। ਹਾਲਾਂਕਿ ਮੈਂ ਟਿਕਟ ਨਹੀਂ ਮੰਗੀ ਸੀ ਕਾਂਗਰਸ ਤੋਂ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ, ਜਿੱਥੇ ਪੰਜ ਸੌ ਪੰਤਾਲੀ ਮੈਂਬਰਾਂ ਨੇ ਸਾਰੇ ਦੇਸ਼ ਵਿੱਚੋਂ ਆਣ ਕੇ ਪੱਖ ਰੱਖਣਾ ਹੈ। ਪਹਿਲਾਂ ਤੁਹਾਨੂੰ ਭਰੋਸਾ ਮੈਂ ਦਵਾਉਣ ਆਇਆ ਕਿ ਮੈਂ ਉਮੀਦਵਾਰ ਤਾਂ ਕਾਂਗਰਸ ਦਾ ਹਾਂ, ਕਿਉਂਕਿ ਚੋਣ ਲੜਨ ਵਾਸਤੇ ਤੁਹਾਨੂੰ ਕਿਸੇ ਨਾ ਕਿਸੇ ਪਾਰਟੀ ਨੂੰ ਨਾਮਜ਼ਦ ਕਰਨਾ ਪੈਂਦਾ। ਹਾਲਾਂਕਿ ਮੈਂ ਟਿਕਟ ਨਹੀਂ ਮੰਗੀ ਸੀ ਕਾਂਗਰਸ ਤੋਂ। ਮੇਰਾ ਖਿਆਲ ਹੈ ਕਿ ਮੇਰੇ ਜੋ ਪਿਛਲੇ ਕਾਫੀ ਅਰਸੇ ਤੋਂ ਮੈਂ ਪੰਜਾਬ ਦੇ ਪ੍ਰਤੀ ਸੇਵਾ ਕੀਤੀ, ਜੋ ਲੜਿਆ ਭਿੜਿਆ, ਜੋ ਮੇਰੇ ਤੇ ਮੁਕੱਦਮੇ ਹੋਏ, ਜੋ ਜੇਲ੍ਹਾਂ 'ਚ ਜਾਣਾ ਪਿਆ, ਪਾਰਟੀ ਨੂੰ ਐ ਲੱਗਿਆ ਕਿ ਇੱਕ ਯੋਗ ਆਦਮੀ ਆ ਜਿਸ ਨੂੰ ਅਸੀਂ ਸੰਗਰੂਰ ਦੇ ਪਾਰਲੀਮੈਂਟ ਇਲਾਕੇ ਤੋਂ ਚੋਣ ਲੜਾ ਕੇ ਭੇਜੀਏ ਪਾਰਲੀਮੈਂਟ ਦੇ ਅੰਦਰ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ, ਜਿੱਥੇ ਪੰਜ ਸੌ ਪੰਤਾਲੀ ਮੈਂਬਰਾਂ ਨੇ ਸਾਰੇ ਦੇਸ਼ ਵਿੱਚੋਂ ਆਣ ਕੇ ਪੱਖ ਰੱਖਣਾ ਹੈ। ਇਹ ਜਿਹੜਾ ਨਤੀਜਾ ਹੋਵੇਗਾ ਸੰਗਰੂਰ ਦਾ, ਇਹ ਕੋਈ ਸਧਾਰਨ ਨਤੀਜਾ ਨਹੀਂਗਾ। ਇਹ ਨਾਰਮਲ ਇਲੈਕਸ਼ਨਾਂ ਅਨੰਦਪੁਰ ਸਾਹਿਬ ਦੀ ਜਾਂ ਕੋਈ ਲੁਧਿਆਣੇ ਦੀ ਜਾਂ ਕੋਈ ਹੋਰ ਫਿਰੋਜ਼ਪੁਰ ਦੀ, ਉਹ ਨਤੀਜੇ ਅਲੱਗ ਹੋਣਗੇ। ਲੇਕਿਨ ਅਗਰ ਤੁਸੀਂ ਇੱਥੋਂ ਫੈਸਲਾ ਕਰਦੇ ਹੋ ਕਿ ਇਸ ਮੌਜੂਦਾ ਸਰਕਾਰ, ਜਿਸ ਨੇ ਦੋ ਸਾਲ ਤੋਂ ਉੱਤੇ ਲੋਕਾਂ ਦੇ ਨਾਲ ਝੇਡਾਂ ਕੀਤੀਆਂ, ਲੋਕਾਂ ਦੇ ਮੁੱਦਿਆਂ ਦਾ ਮਜ਼ਾਕ ਉਡਾਇਆ, ਕੇਵਲ ਤੇ ਕੇਵਲ ਚੁਟਕਲੇ ਸੁਣਾਏ ਤੇ ਝੂਠੀਆਂ ਗੱਲਾਂ ਕੀਤੀਆਂ, ਅਗਰ ਤੁਸੀਂ ਲੋਕ ਸਾਰੀ ਗੱਲ ਸਮਝ ਕੇ ਅੱਛੇ ਤਰੀਕੇ ਨਾਲ, ਜਿੱਦਾਂ ਤੁਸੀਂ ਸਰਕਾਰ ਬਣਨ ਤੋਂ ਤਿੰਨ ਮਹੀਨੇ ਬਾਅਦ ਇਸ ਸੰਗਰੂਰ ਦੇ ਇਨਕਲਾਬੀ ਤੇ ਹੁਸ਼ਿਆਰ ਵੋਟਰ ਨੇ ਪਹਿਲਾਂ ਹੀ ਚੱਲਦਾ ਕਰ ਦਿੱਤਾ ਸੀ ਤਿੰਨ ਮਹੀਨਿਆਂ ਬਾਅਦ, ਅਗਰ ਤੁਸੀਂ ਹੁਣ ਸੁਨੇਹਾ ਦਿਓਗੇ ਫਤਵਾ ਮੇਰੇ ਹੱਕ 'ਚ ਨਹੀਂ, ਅਗਰ ਤੁਸੀਂ ਸਰਕਾਰ ਦੇ ਵਿਰੁੱਧ ਫਤਵਾ ਦੋਗੇ, ਉਹਦੇ ਤਿੰਨ ਚਾਰ ਸਿੱਟੇ ਨਿਕਲਣਗੇ। ਸਭ ਤੋਂ ਪਹਿਲਾ ਸਿੱਟਾ ਕਿ ਅੱਜ ਤੋਂ ਬਾਅਦ ਸਰਕਾਰ ਜਿਹੜੀ ਮਜ਼ਾਕ ਕਰਦੀ ਆ, ਪਰਚੇ ਕਰਦੀ ਆ, ਇਨਕੁਆਇਰੀਆਂ ਕਰਾਉਂਦੀ ਆ, ਸਸਪੈਂਡ ਕਰਦੀ ਆ, ਕੰਮ ਨਹੀਂ ਕਰਦੀ, ਇੱਟਾਂ ਨਹੀਂ ਲਾਉਂਦੀ, ਉਹ ਸਰਕਾਰ ਜਾਗ ਜਾਵੇਗੀ। ਉਹਨੂੰ ਐਡਾ ਵੱਡਾ ਹਲੂਣਾ ਹੋਵੇਗਾ, ਉਹਨੂੰ ਅਹਿਸਾਸ ਹੋਵੇਗਾ ਕਿ ਇਕੱਲਾ ਗੱਲਾਂ ਦੇ ਨਾਲ ਸਰਕਾਰ ਨਹੀਂ ਚਲਾਈ ਜਾ ਸਕਦੀ, ਕੰਮ ਕਰਕੇ ਲੋਕਾਂ ਨੂੰ ਦਿਖਾਉਣਾ ਪਵੇਗਾ। ਦੂਸਰੀ ਗੱਲ, ਕੋਈ ਅਫਸਰ ਜਿੱਦਾਂ ਮੇਰੇ ਤੇ ਪਰਚਾ ਦਰਜ ਕੀਤਾ ਗਿਆ, ਮੇਰੇ ਨਾਲ ਪਤਾ ਨਹੀਂ ਦਰਜਨਾਂ ਹੋਰ ਵਿਰੋਧੀਆਂ ਤੇ ਕੀਤਾ ਗਿਆ, ਭਾਨੇ ਸਿੱਧੂ ਵਰਗਾ ਵੀ ਨਹੀਂ ਛੱਡਿਆ ਗਿਆ। ਕੋਈ ਇਹਨਾਂ ਦੇ ਖਿਲਾਫ ਟਵਿੱਟਰ ਤੇ ਕੋਈ ਚਾਰ ਸ਼ਬਦ ਲਿਖ ਦਿੰਦਾ, ਉਹਨੂੰ ਪੁਲਿਸ ਦਿੱਲੀ ਚੱਕਣ ਜਾਂਦੀ ਆ। ਕੋਈ Video ਪਾ ਦਿੰਦਾ, ਉਹਨੂੰ ਉਹਨੂੰ ਪੰਜਾਬ ਪੁਲਿਸ ਜੰਮੂਓਂ ਚੁੱਕਣ ਜਾਂਦੀ ਆ। ਜੇ ਕੋਈ ਟੀਵੀ ਇਹਨਾਂ ਦੇ ਖਿਲਾਫ ਬੋਲਦਾ, ਉਹਦਾ ਹੈਂਡਲ ਬੰਦ ਕਰ ਦਿੰਦੇ ਨੇ। ਜੇ ਕੋਈ ਇਨਸਾਨ ਜਿਹੜਾ ਆਮ ਕੋਈ ਐਕਟਿਵਿਸਟ ਆ, ਜਿਹੜੇ ਲੋਕ ਕੰਮ ਕਰਦੇ ਨੇ, ਅਗਰ ਉਹ ਬੋਲਦੇ ਨੇ, ਉਹਨਾਂ ਦੇ ਫੇਸਬੁੱਕ ਅਕਾਊਂਟ ਬੰਦ ਕਰ।
ਤੇ ਇਸ ਤੋਂ ਬਾਅਦ ਕਿਸੇ ਅਫਸਰ ਨੇ ਇਹਨਾਂ ਦੇ ਆਖੇ ਨਹੀਂ ਲੱਗਣਾ ਗਲਤ ਕੰਮ ਕਰਨ ਵਾਸਤੇ। ਮੇਰੇ ਖਿਲਾਫ ਜੋ ਐਨਡੀਪੀਐਸ ਦਾ ਝੂਠਾ ਮੁਕੱਦਮਾ ਹੋਇਆ, ਉਹਨਾਂ ਨੂੰ ਸੁਨੇਹਾ ਜਾਏਗਾ ਕਿ ਅੱਜ ਤੋਂ ਬਾਅਦ ਅਸੀਂ ਕਿਸੇ ਦੇ ਖਿਲਾਫ ਕੋਈ ਗਲਤ ਕੰਮ ਨਹੀਂ ਕਰਨਾ। ਔਰ ਦੋ ਹਜ਼ਾਰ ਸਤਾਈ ਨੂੰ ਇੱਕ ਨਵੀਂ ਦਿਸ਼ਾ ਵੱਲ ਨੂੰ ਪੰਜਾਬ ਹੌਲੀ ਹੌਲੀ ਉਸ ਵੱਲ ਤਰੱਕੀ ਵਾਲੇ ਪਾਸੇ ਜਾਏਗਾ, ਕਿਉਂਕਿ ਇਹਨਾਂ ਦੇ ਕੀਤੇ ਹੋਏ, ਇਹਨਾਂ ਦੇ ਕਹੇ ਹੋਏ ਗੱਲਾਂ ਤੇ ਇਹਨਾਂ ਦੇ ਕੀਤੇ ਹੋਏ ਕੰਮਾਂ ਦੇ ਵਿੱਚ ਬਹੁਤ ਅੰਤਰ ਹੈ। ਇਸ ਤੋਂ ਪਹਿਲਾਂ ਕਿ ਮੈਂ ਪੰਜਾਬ ਦੀ ਗੱਲ ਕਰਾਂ, ਮੈਂ ਦੇਸ਼ ਦੀ ਗੱਲ ਕਰਨਾ ਚਾਹੁੰਦਾ। ਮੈਨੂੰ ਇਸ ਗੱਲ ਦਾ ਅਫਸੋਸ ਹੈ, ਦੁੱਖ ਆ ਕਿ ਦੇਸ਼ ਸਾਡਾ ਪੇਂਡੂ ਆ। ਜਿਵੇਂ ਪੰਜਾਬ ਸਾਰਾ ਪਿੰਡਾਂ 'ਚ ਵਸਦਾ, ਏਦਾਂ ਸਾਰਾ ਦੇਸ਼ ਤਕਰੀਬਨ ਸੱਠ ਪੈਂਹਠ ਪਰਸੈਂਟ ਪਿੰਡਾਂ 'ਚ ਵਸਦਾ ਵਾ। ਹੁਣ ਪੰਜ ਸੌ ਪੰਤਾਲੀ ਦੇ ਵਿੱਚੋਂ ਜਿਹੜੇ ਮੈਂਬਰ ਪਾਰਲੀਮੈਂਟ ਚੁਣ ਕੇ ਜਾ ਰਹੇ ਨੇ, ਉਹ ਤਿੰਨ ਸਾਢੇ ਤਿੰਨ ਸੌ ਤਾਂ ਜੱਟਾਂ ਦੇ ਮੁੰਡੇ ਨੇ, ਖੇਤ ਮਜ਼ਦੂਰਾਂ ਦੇ ਮੁੰਡੇ ਨੇ, ਕਿਸਾਨਾਂ ਦੇ ਮੁੰਡੇ ਨੇ, ਪਛੜੀਆਂ ਸ਼੍ਰੇਣੀਆਂ ਦੇ ਨੇ। ਪਰ ਉੱਥੇ ਜਾ ਕੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਗਰੀਬਾਂ ਦੀ ਗੱਲ ਤਾਂ ਮੈਂ ਕਦੀ ਸੁਣੀ ਨਹੀਂ ਹੈ। ਕਦੀ ਕਿਸੇ ਨੇ ਉੱਥੇ ਹਾਅ ਦਾ ਨਾਅਰਾ ਨਹੀਂ ਮਾਰਿਆ। ਅਗਰ ਮਾਰਿਆ ਹੁੰਦਾ ਤੇ ਕਿਸਾਨ ਤੇ ਖੇਤ ਮਜ਼ਦੂਰ ਸਭ ਤੋਂ ਪਛੜਿਆ ਹੋਇਆ ਵਰਗ ਨਾ ਹੁੰਦਾ। ਅੱਜ ਤੁਸੀਂ ਦੇਖੋ, ਦੇਸ਼ ਵਿੱਚ ਜਿਹੜੇ ਮੁਲਾਜ਼ਮ ਤਬਕਾ ਹੈ, ਉਹਨਾਂ ਦੇ ਵਾਸਤੇ ਸੱਤ ਵਾਰ ਪੇ ਕਮਿਸ਼ਨ ਬਿਠਾਏ ਗਏ ਕਿ ਮਹਿੰਗਾਈ ਦਾ ਮਹਿੰਗਾਈ ਬਹੁਤ ਵੱਧ ਰਹੀ ਆ, ਜਿਹੜੇ ਮੁਲਾਜ਼ਮ ਤਬਕੇ ਨੂੰ ਆਪਣੇ ਪਰਿਵਾਰਾਂ ਦੇ ਪਾਲਣ ਪੋਸ਼ਣ ਲਈ ਉਹਨਾਂ ਦੀ ਤਨਖਾਹਾਂ ਨਾਲ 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 ਵਧਣੀਆਂ ਚਾਹੀਦੀਆਂ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਇੱਕ ਸਿਪਾਹੀ, ਇੱਕ ਟੀਚਰ ਦੀ ਤਨਖਾਹ ਪੰਜ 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 ਸੱਤ ਦਸ ਹਜ਼ਾਰ ਹੋਇਆ ਕਰਦੀ ਸੀਗੀ। ਅੱਜ ਉਹਨਾਂ ਦੀਆਂ ਤਨਖਾਹਾਂ ਪੰਜਾਹ ਸੱਠ ਸੱਤਰ ਅੱਸੀ ਹਜ਼ਾਰ ਰੁਪਏ ਤੱਕ ਪਹੁੰਚ ਗਈਆਂ। ਅਸੀਂ ਉਹਨਾਂ ਦੇ ਸਪੋਰਟਰ ਹਾਂ। ਅਗਰ ਉਹਨਾਂ ਦੇ ਉਹਨਾਂ ਦੇ ਕੋਈ ਹਾਲਾਤ ਬਦਲਣ ਦੀ ਕੋਸ਼ਿਸ਼ ਹੋਈ ਆ, ਅਸੀਂ ਉਹਨਾਂ ਦਾ ਉਹਨਾਂ ਦੀ ਉਹਨਾਂ ਦਾ ਸਾਥ ਦਿੰਦੇ ਹਾਂ। ਜਿਹੜੇ ਵਪਾਰੀ ਵਰਗ ਸੀਗੇ, ਜਿਹੜਾ ਕੋਈ ਇੱਕ ਦੁਕਾਨਦਾਰ ਸੀਗਾ, ਉਹਦੀਆਂ ਪੰਜ ਦੁਕਾਨਾਂ ਹੋ ਗਈਆਂ ਹੌਲੀ ਹੌਲੀ ਸੱਤਰ ਪਝੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ। ਅਗਰ ਕੋਈ ਇੱਕ ਕਾਰਖਾਨਾ ਚਲਾਉਂਦਾ ਸੀ, ਉਹਦੇ ਪੰਜ ਸੱਤ ਦਸ ਬਣ ਗਏ। ਹੁਣ ਤਾਂ ਖੈਰ ਅਖੀਰ ਹੀ ਹੋ ਗਈ ਕਿ ਅੰਬਾਨੀ ਅੰਬਾਨੀ ਤੇ ਅਡਾਨੀ ਤੇ ਟਾਟੇ ਤੇ ਬਿਰਲੇ, ਇੱਕ ਇੱਕ ਪਰਿਵਾਰ ਮੇਰੇ ਵੀਰੋ ਇਸ ਦੇਸ਼ ਵਿੱਚ ਅੱਜ ਹਜ਼ਾਰਾਂ ਕਰੋੜਾਂ ਰੁਪਏ ਦਾ ਮਾਲਕ। ਜਿਹੜੇ ਅਡਾਨੀ ਨੇ, ਇਹਦੀ ਤੇ ਗਿਣਤੀ ਖੈਰ ਕੋਈ ਨਹੀਂ। ਅਡਾਨੀ ਔਰ ਅੰਬਾਨੀ ਕੋਲ ਇੰਨੀ ਜਾਇਦਾਦ, ਇੰਨਾ ਧਨ ਸਰਮਾਇਆ ਹੈ ਕਿ ਉਹ ਸੂਬਿਆਂ ਦੇ ਬਜਟ ਨਾਲੋਂ ਜ਼ਿਆਦਾ, ਪੰਜਾਬ ਦਾ ਕੁੱਲ ਬਜਟ ਇੱਕ ਸਾਲ ਦਾ ਡੇਢ ਲੱਖ ਕਰੋੜ ਰੁਪਈਆ ਹੈ। ਇੰਨੇ ਪੈਸੇ ਤਾਂ ਉਹ ਇੱਕ ਕੰਪਨੀ ਚੋਂ ਕਮਾਉਂਦੇ ਨੇ। ਅੱਜ ਜੇ ਮੈਂ ਗੱਲ ਨਾ ਕਰਾਂ, ਗਲਤ ਨਾ ਹੋਵਾਂ, ਤੇ ਅੰਬਾਨੀ ਤੇ ਅਡਾਨੀ ਜਿਹੜੇ ਦੁਨੀਆ ਦੇ ਅਮੀਰਾਂ 'ਚ ਜਿਨ੍ਹਾਂ ਦਾ ਨਾਮ ਦਰਜ ਹੋ ਗਿਆ, ਉਹ ਘੱਟੋ ਘੱਟ ਨਹੀਂ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਕਰੋੜ ਰੁਪਏ ਦੇ ਮਾਲਕ ਨੇ। ਤੇ ਇਕੱਲਾ ਕਿਸਾਨ ਤੇ ਉਹਦੇ ਨਾਲ ਜੁੜਿਆ ਹੋਇਆ ਖੇਤ ਮਜ਼ਦੂਰ ਤੇ ਉਹਦੇ ਨਾਲ ਪਿੰਡਾਂ 'ਚ ਬੈਠਾ ਜਿਹੜਾ ਦਲਿਤ ਵਰਗ ਜਾਂ ਐਸਸੀ ਤੁਸੀਂ ਕਹਿੰਦੇ ਇੱਥੇ, ਉਹ ਵਰਗ ਇਹੋ ਜਿਹਾ ਵਾ ਜਿਹਦੀ ਕਿਸੇ ਨੇ ਸਾਰ ਨਹੀਂ ਲਈ। ਉਹ ਹੌਲੀ ਹੌਲੀ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਪੂਰੀ ਜਿੰਦ ਜਾਨ ਲਾ ਕੇ ਮਿਹਨਤ ਵੀ ਕੀਤੀ, ਦੇਸ਼ ਨੂੰ ਰਜਾਇਆ। ਤੁਹਾਡੇ ਹੀ ਬੱਚੇ, ਜਿੱਥੇ ਤੁਸੀਂ ਖੜੇ ਹੋ, ਤੁਹਾਡੇ ਬੱਚੇ ਦੇਸ਼ ਦੇ ਬਾਰਡਰਾਂ ਤੇ ਜਾ ਕੇ ਉੱਤੇ ਉਹ ਰਾਖੀ ਕਰਦੇ ਨੇ ਜੰਮੂ ਕਸ਼ਮੀਰ ਦੇ ਉੱਤੇ, ਚੀਨ ਦੇ ਨਾਲ ਲੜਦੇ ਨੇ। ਨਾਰਥ ਈਸਟ ਨਾਰਥ ਈਸਟ ਜਿਹੜੀਆਂ ਸਟੇਟਾਂ ਨੇ, ਮਨੀਪੁਰ, ਮਿਜ਼ੋਰਮ, ਉਧਰਲੇ ਪਾਸੇ ਆਪਣੇ ਬੱਚੇ ਤੈਨਾਤ ਨੇ। ਜਦੋਂ ਪਿੰਡਾਂ ਦੇ ਵਿੱਚ ਜਿਹੜੀਆਂ ਲੋਥਾਂ ਆਉਂਦੀਆਂ ਨੇ ਤਾਬੂਤਾਂ ਦੇ ਵਿੱਚ ਬੰਦ ਹੋ ਕੇ, ਉਹ ਆਪਣੇ ਬੱਚਿਆਂ ਦੀਆਂ ਆਉਣੀਆਂ। ਚੰਦ ਦਿਨ ਪਹਿਲਾਂ ਇੱਕ ਮੁੰਡਾ ਅਗਨੀਵੀਰ ਵਿੱਚ ਫੌਜੀ 'ਚ ਭਰਤੀ ਹੋਇਆ ਇੱਥੇ ਮਹਿਤੇ ਪਿੰਡ ਦਾ, ਚੌਵੀ ਪੱਚੀ ਸਾਲ ਦਾ, ਮਾਰਿਆ ਗਿਆ ਇੱਕ ਮੁਕਾਬਲੇ ਦੇ ਵਿੱਚ ਜੰਮੂ। ਕਦੀ ਕਿਸੇ ਦਿੱਲੀ ਬੀਜੇਪੀ ਦੇ ਲੀਡਰ ਦਾ, ਆ ਸਰਮਾਏਦਾਰ ਬੰਦਿਆਂ ਦਾ, ਜਿਹੜੇ ਪਾਰਲੀਮੈਂਟ ਵਿੱਚ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ, ਕਿਸੇ ਦਾ ਬੱਚਾ ਕਦੀ ਮਾਰਿਆ ਗਿਆ ਹੈ ਕਿਸੇ ਦੇਸ਼ ਦੀ ਰਖਵਾਲੀ? ਜਿਹੜਾ ਬੰਦਿਆਂ ਨੇ ਦੇਸ਼ ਦੀ ਰਾਖੀ ਕੀਤੀ, ਜਿਨ੍ਹਾਂ ਨੇ ਦੇਸ਼ ਨੂੰ ਅਨਾਜ ਦੇ ਭੰਡਾਰ ਦੇ ਵਿੱਚ ਰਜਾਇਆ, ਅੱਜ ਉਹ ਭੁੱਖੇ ਸੁੱਤੇ ਨੇ, ਅੱਜ ਉਹ ਆਤਮ ਹੱਤਿਆ ਕਰ ਰਹੇ ਨੇ, ਅੱਜ ਉਹਨਾਂ ਦੇ ਸਿਰ ਤੇ ਕਰਜ਼ਾ ਹੈ। ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਹੀ ਆ ਪੰਜਾਬ ਦਾ ਖੇਤ ਮਜ਼ਦੂਰ ਤੇ ਕਿਸਾਨ। ਆ ਜਿਹੜੇ ਖੇਤ ਮਜ਼ਦੂਰ ਨੇ, ਇਹਨਾਂ ਦਾ ਤਾਂ ਹੋਰ ਵੀ ਛੋਟਾ ਕਰਜ਼ਾ ਵਾ ਕਿ ਸੱਤਰ ਹਜ਼ਾਰ, ਪਝੱਤਰ ਹਜ਼ਾਰ, ਪੰਜਾਹ ਹਜ਼ਾਰ, ਇਹ ਤਾਂ ਬੇਜ਼ਮੀਨੇ ਵੀ ਨੇ। ਔਰ ਜਿਹੜਾ ਕਿਸਾਨ ਆ, ਉਹ ਕਰਜ਼ੇ ਦੀ ਮਾਰ ਨਾ ਝੱਲਦਿਆਂ ਹੋਇਆ ਬਹੁਤ ਜਾਨਾਂ ਗਵਾਈਆਂ, ਖਾਸ ਤੌਰ ਤੇ ਸੰਗਰੂਰ, ਮਾਨਸਾ ਔਰ ਬਠਿੰਡਾ ਜ਼ਿਲ੍ਹਿਆਂ ਦੇ ਵਿੱਚ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਸੇ ਨੇ ਗੱਲ ਕਿਉਂ ਨਹੀਂ ਕੀਤੀ? ਔਰ ਜਿਹੜਾ ਇਹ ਜਦੋਂ ਸਿਆਸਤਦਾਨਾਂ ਨੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ, ਉਦੋਂ ਫਿਰ ਕਦਮ ਰੱਖਿਆ ਸਾਡੀਆਂ ਕਿਸਾਨ ਯੂਨੀਅਨਾਂ ਨੇ। ਸਾਰੇ ਪੰਜਾਬ ਦੇ ਵਿੱਚ ਅੱਜ ਕਿਸਾਨਾਂ ਦਾ ਝੰਡਾ ਬੁਲੰਦ ਆ, ਜਿੱਥੇ ਕਿਤੇ ਲੋੜ ਪੈਂਦੀ ਉਹ ਝੰਡਾ ਗੱਡਦੇ ਨੇ। ਪੋਲੀਟੀਕਲ ਪਾਰਟੀਆਂ ਦਾ ਝੰਡਾ ਹੀ ਨਹੀਂ ਦਿਸ ਰਿਹਾ, ਕਿਉਂਕਿ ਬੋਲਦੇ ਨਹੀਂਗੇ, ਡਰਦੇ ਨੇ। ਆ ਮੀਤ ਹੇਰ ਕਹਿੰਦਾ ਮੈਨੂੰ ਪਾਰਲੀਮੈਂਟ 'ਚ ਭੇਜੋ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਇਹਦੇ ਨਾਲ ਕੰਮ ਕੀਤਾ, ਮੇਰੇ ਬੱਚਿਆਂ ਵਰਗਾ ਵਾ, ਪਰ ਇਹਨੂੰ ਪੁੱਛ ਕਦੀ ਕਿਸੇ ਵਾਸਤੇ ਖੜਿਆ ਹੈ ਤੂੰ? ਆ ਸ਼ੰਭੂ ਬਾਰਡਰ ਦੇ ਉੱਤੇ ਸਾਡੇ ਕਿਸਾਨਾਂ ਨੂੰ ਹਰਿਆਣੇ ਦੀ ਸਰਕਾਰ ਨੇ ਘੱਗਰ ਦਰਿਆ ਸਾਡੀ ਟੈਰੀਟਰੀ ਦੇ ਅੰਦਰ ਵੜ ਕੇ ਬੈਰੀਕੇਡਿੰਗ ਕਰਕੇ ਸਾਡੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਉੱਤੇ ਡਰੋਨਾਂ ਦੇ ਰਾਹੀਂ ਟੀਅਰ ਗੈਸ ਸੁੱਟੇ, ਸੈਂਕੜੇ ਫੱਟੜ ਕਰ ਦਿੱਤੇ, ਟਰੈਕਟਰ ਤੋੜ ਦਿੱਤੇ। ਸਾਡੇ ਨੌਜਵਾਨਾਂ ਨੂੰ ਪੰਜਾਬ ਦੀ ਧਰਤੀ ਤੋਂ ਚੱਕ ਕੇ ਬੋਰੀਆਂ 'ਚ ਪਾ ਕੇ ਲਿਜਾ ਕੇ ਪ੍ਰੀਤਪਾਲ ਵਰਗਿਆਂ ਨੂੰ ਲੱਤਾਂ ਭੰਨ ਦਿੱਤੀਆਂ, ਮੂੰਹ ਦੇ ਹੱਡੀਆਂ ਤੋੜ ਦਿੱਤੀਆਂ। ਤੇ ਭਗਵੰਤ ਮਾਨ ਤੇ ਮੀਤ ਹੇਰ ਤੁਹਾਡੇ ਕੋਲ ਤੁਸੀਂ ਨੁਕਤਾਚੀਨੀ ਵੀ ਨਹੀਂ ਕਰ ਸਕੇ। ਇੱਕ ਨੌਜਵਾਨ ਸਾਡਾ ਸ਼ੁਭਕਰਨ ਪਿੰਡ ਬੱਲੋ ਦਾ, ਬਠਿੰਡੇ ਦਾ, ਉਹਨੂੰ ਮਾਰ ਦਿੱਤਾ ਗੋਲੀ ਮਾਰ ਕੇ। ਉਹਦੇ ਪਿੰਡ ਖਹਿਰਾ ਗਿਆ ਮੇਰੇ ਵੀਰੋ, ਖਹਿਰਾ ਗਿਆ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਉਹਨਾਂ ਦਾ ਹਾਂ ਦਾ ਨਾਰਾ ਮਾਰਨ ਵਾਸਤੇ। ਮੰਗਦੇ ਤੁਸੀਂ ਪਾਰਲੀਮੈਂਟ ਜਾਣ ਦਾ ਵਾ, ਬੋਲਦੇ ਤੁਸੀਂ ਕਿਸੇ ਦੇ ਹੱਕ ਵਿੱਚ ਨਹੀਂ ਗਏ। ਔਰ ਜਿਹੜੀ ਗੱਲ ਮੈਂ ਕਿਸਾਨ ਖੇਤ ਮਜ਼ਦੂਰ ਤੇ ਆਉਣਾ, ਉਸ ਤੋਂ ਬਾਅਦ ਮੈਂ ਗੱਲ ਕਰਦਾ ਪੰਜਾਬ ਦੀ। ਕੱਲਾ ਇਹ ਵਰਗ ਹੈ ਖੇਤੀ ਦਾ ਸਭ ਤੋਂ ਸੱਚਾ ਸੁੱਚਾ ਕਿੱਤਾ। ਕਿਸੇ ਵੇਲੇ ਹੁੰਦਾ ਸੀ ਉੱਤਮ ਖੇਤੀ, ਮੱਧਮ ਵਪਾਰ, ਨਿਖੇਧ ਨੌਕਰੀ। ਹੁਣ ਕੰਮ ਪੁੱਠਾ ਹੋ ਗਿਆ ਵਾ, ਨੌਕਰੀ ਟੌਪ ਤੇ, ਵਪਾਰ ਉੱਤੇ ਤੇ ਖੇਤੀ ਸਭ ਤੋਂ ਡਾਊਨ। ਅੱਜ ਤੋਂ ਸੱਤਰ ਅੱਸੀ ਸਾਲ ਪਹਿਲਾਂ ਬਜ਼ੁਰਗ ਬੈਠੇ ਜਿਹੜੇ ਤੁਹਾਡੇ ਪਿੱਛੇ ਬੈਠੇ ਨੇ, ਚੰਗੇ ਸਿਆਣੇ ਆਦਮੀ, ਤੁਸੀਂ ਯਾਦ ਕਰੋ ਦੋ ਕੁਇੰਟਲ ਕਣਕ ਵੇਚ ਕੇ ਇੱਕ ਤੋਲਾ ਸੋਨਾ ਆਉਂਦਾ ਸੀ। ਆਪਾਂ ਸ਼ਾਦੀਆਂ ਕਰਦੇ ਹਾਂ, ਆਪਣੇ ਕੰਮ, ਇਹ ਸੋਨੇ ਦੇ ਨਾਲ ਹੀ ਜਿਹੜਾ ਸੂਚਕ ਅੰਕ ਤੇ ਮਹਿੰਗਾਈ ਜੁੜਦੀ ਆ, ਸੋਨੇ ਦੇ ਭਾਅ ਦੇ ਨਾਲ ਨਾਲ ਹੀ ਸਾਡੀਆਂ ਜ਼ਿੰਦਗੀਆਂ ਜਿਹੜੀਆਂ ਉਹ ਅੱਗੇ ਚੱਲਦੀਆਂ। ਅੱਜ ਮੇਰਾ ਖਿਆਲ ਤੀਹ ਪੈਂਤੀ ਕੁਇੰਟਲ ਕਣਕ ਵਿਕੇ ਤੇ ਇੱਕ ਤੋਲਾ ਸੋਨੇ ਦਾ ਆਉਂਦਾ, ਸੱਤਰ ਪਝੱਤਰ ਹਜ਼ਾਰ ਨੂੰ ਤੋਲਾ ਵਾ। ਬਾਕੀ ਸਭ ਨੇ ਤਾਂ ਤਰੱਕੀ ਕੀਤੀ, ਅਸਾਪਾ ਹੀ ਰਹਿ ਗਿਆ ਪੰਜਾਬ ਦੇ ਤੇ ਦੇਸ਼। ਅੱਜ ਸਾਡੇ ਦੇਸ਼ ਦਾ, ਮੈਂ ਕਿਸਾਨਾਂ ਦਾ ਪ੍ਰਧਾਨ ਆ, ਕਾਂਗਰਸ ਪਾਰਟੀ ਦੇ ਦੇਸ਼ ਦੇ ਕਿਸਾਨਾਂ ਦਾ ਪ੍ਰਧਾਨ ਆ। ਮੈਂ ਸਾਰੇ ਦੇਸ਼ ਵਿੱਚ ਘੁੰਮਿਆ ਵਾਂ। ਆਪਣੇ ਤਾਂ ਚਲੋ ਫਿਰ ਵੀ ਮਾੜਾ ਮੋਟਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਲੰਗਰ ਆ, ਭੁੱਖਾ ਨਹੀਂ ਮਰਦਾ ਕੋਈ, ਉਹਨਾਂ ਦੀ ਚਲਾਈ ਹੋਈ ਪੰਗਤ ਹੈ, ਸਾਡੇ ਗੁਰਦੁਆਰਾ ਸਾਹਿਬ ਆ, ਸਾਡੇ ਕੋਲ ਇੱਕ ਸਾਂਝੀਵਾਲਤਾ ਦਾ ਸੰਦੇਸ਼। ਜਾ ਕੇ ਤੁਸੀਂ ਦੇਖੋ, ਆਦੀਵਾਸੀ ਰਹਿੰਦੇ ਨੇ ਵਿਚਾਰੇ ਛੱਤੀਸਗੜ੍ਹ ਵਿੱਚ, ਝਾਰਖੰਡ ਦੇ ਵਿੱਚ, ਬੁਰੀ ਹਾਲਤ, ਤਨ ਨੂੰ ਢਕਣ ਦਾ ਕੱਪੜਾ ਨਹੀਂ ਹੈ, ਦੋ ਵਕਤ ਦੀ ਰੋਟੀ ਨਹੀਂ ਗੀ, ਤੇ ਫਿਰ ਵੀ ਮੋਦੀ ਸਾਹਿਬ ਕਹੀ ਜਾਂਦੇ ਬਹੁਤ ਤਰੱਕੀ ਕਰਤੀ, ਇਹ ਤਾਂ ਸਾਡਾ ਵਿਕਸਿਤ ਭਾਰਤ ਹੋ ਗਿਆ, ਇਹ ਤਾਂ ਦੇਸ਼ ਦੋ ਹਜ਼ਾਰ ਸੰਤਾਲੀ ਦੇ ਵਿੱਚ ਸਭ ਤੋਂ ਵੱਡੀ ਇਕਨੋਮੀ, ਆਰਥਿਕਤਾ ਬਣੇਗੀ। ਕਿੱਦਾਂ ਬਣੇਗੀ ਜੇ ਪੰਜਾਬ ਔਰ ਦੇਸ਼ ਦਾ ਕਿਸਾਨ ਖੁਸ਼ਹਾਲ ਨਹੀਂਗਾ? ਉਦੋਂ ਤਾਈਂ ਮੈਂ ਨਹੀਂ ਮੰਨਦਾ। ਸੜਕਾਂ ਬਣਾਉਣ ਨਾਲ, ਹਾਈਵੇ ਬਣਾਉਣ ਨਾਲ, ਕੰਕਰੀਟ ਦੇ ਜੰਗਲ ਮਾਲ ਬਣਾਉਣ ਦੇ ਨਾਲ ਤੁਸੀਂ ਖੁਸ਼ਹਾਲੀ ਦਾ ਪੈਮਾਨਾ ਨਹੀਂ ਕਰ ਸਕਦੇ। ਅੱਜ ਜਿੰਨੇ ਤੁਸੀਂ ਬੈਠੇ ਹੋ, ਜਦ ਤੱਕ ਤੁਹਾਡੇ ਚਿਹਰਿਆਂ ਦੇ ਉੱਤੇ ਮੁਸਕਾਨ ਨਹੀਂ ਗੀ, ਤਸੱਲੀ ਨਹੀਂ ਗੀ ਕਿ ਸਾਡੇ ਬੱਚੇ ਪੜ੍ਹ ਸਕਦੇ ਨੇ, ਅਸੀਂ ਆਪਣੇ ਮਾਪਿਓ ਦਾ ਇਲਾਜ ਕਰਾ ਸਕਦੇ ਹਾਂ, ਉਦੋਂ ਤਾਈਂ ਮੈਂ ਉਹਨੂੰ ਤਰੱਕੀ ਨਹੀਂ ਮੰਨਦਾ ਮੇਰੇ ਵੀਰੋ। ਮੈਂ ਕੱਲ ਕੱਲ ਮੈਂ ਕਾਕੜੇ ਪਿੰਡ 'ਚ ਬੋਲਿਆ, ਇਸ ਵੇਲੇ ਦਾ ਟਾਈਮ ਸੀ, ਮੈਂ ਜਦੋਂ ਬੋਲ ਕੇ ਹਟਿਆ, ਮੇਰੇ ਕੋਲ ਇੱਕ ਬਹੁਤ ਸਧਾਰਨ ਕਿਸਾਨ, ਕੋਈ ਸੱਠ ਸਾਲ ਦਾ, ਸ਼ਾਇਦ ਉਹਦਾ ਨਾਮ ਮੈਂ ਪੱਕਾ ਨਹੀਂ, ਮੈਨੂੰ ਲੱਗਦਾ ਰਾਜਕੁਮਾਰ ਸੀ ਜਾਂ ਕੁਛ ਏਦਾਂ ਨਾਮ ਸੀ, ਹਿੰਦੂ ਸੀ, ਪਰ ਦਾੜੀ ਕੇਸ ਰੱਖੇ ਹੋਏ ਸੀਗੇ। ਉਹ ਮੈਨੂੰ ਬੋਲਣ ਤੋਂ ਬਾਅਦ ਆਇਆ ਮੇਰੇ ਕੋਲ ਕਿ ਮੈਂ ਜਦੋਂ ਕਿਸਾਨਾਂ ਦੀ ਗੱਲਾਂ ਕੀਤੀਆਂ, ਉਹ ਮੈਨੂੰ ਕਹਿੰਦਾ, ਖਹਿਰਾ ਸਾਹਿਬ, ਮੇਰੇ ਪੇ ਨੇ, ਮੈਂ ਉਹਦੀ ਮਦਦ ਕਰਨੀ ਆ, ਉਹਦਾ ਡਾਟਾ ਲੈ ਕੇ ਮੈਂ ਲੋਕ ਸਭਾ 'ਚ ਬੋਲੂੰਗਾ ਅਤੇ ਹੋਰਨਾਂ ਦਾ ਵੀ ਬੋਲੂ ਜੇ ਤੁਸੀਂ ਕੋਈ ਸੁਣੋਗੇ ਮੇਰੀ ਗੱਲ ਤਾਂ। ਉਹ ਕਹਿੰਦਾ ਜੀ, ਮੇਰੇ ਪੇ ਨੇ ਅੱਜ ਤੋਂ ਵੀਹ ਸਾਲ ਪਹਿਲਾਂ ਇੱਕ ਟਰੈਕਟਰ ਵਾਸਤੇ ਚਾਰ ਲੱਖ ਰੁਪਇਆ ਕਰਜ਼ਾ ਚੱਕਿਆ ਸੀ, ਚਾਰ ਲੱਖ। ਕਹਿੰਦਾ ਅਸੀਂ ਚਾਰ ਲੱਖ ਦਾ ਵੀਹ ਲੱਖ ਤੋਂ ਵੱਧ ਪੈਸਾ ਵਾਪਸ ਮੋੜ ਚੁੱਕੇ ਹਾਂ, ਫਿਰ ਵੀ ਕਰਜ਼ਾ ਖੜਾ ਵਾ। ਜ਼ਮੀਨ ਵਿਕ ਚੁੱਕੀ ਸਾਡੀ, ਡੇਢ ਦੋ ਕਿੱਲਾ ਜਿਹੜੀ ਜ਼ਮੀਨ ਸੀ। ਉਹਦੇ ਅੱਖਾਂ ਦੇ ਵਿੱਚ ਸਿਰਫ ਹੰਝੂ ਨਹੀਂ ਆਏ, ਉਹਦੇ ਚਿਹਰੇ ਦਾ ਕੋਈ ਹਾਲਾਤ ਨਹੀਂ ਸੀਗੇ। ਦੋਸਤੋ, ਦੱਸੋ ਕਿਹੜੀ ਦੁਨੀਆ ਦਾ ਮੁਲਕ ਆ, ਕਿਹੜੀ ਦੁਨੀਆ ਦਾ ਧਰਤੀ ਦਾ ਹਿੱਸਾ ਹੋਊਗਾ ਜਿਹੜਾ ਚਾਰ ਲੱਖ ਰੁਪਏ ਦੇ ਕਰਜ਼ੇ ਪੰਜ ਗੁਣਾ ਤੁਹਾਡੇ ਤੋਂ ਵਾਪਸ ਲੈ ਕੇ ਫਿਰ ਵੀ ਕਰਜ਼ਾ ਖੜਾ ਵਾ? ਮੇਰੇ ਕਿਤੇ ਨਹੀਂ ਹੈ। ਸਰ ਛੋਟੂ ਰਾਮ ਸੀ ਸਾਡਾ ਇੱਕ ਹਰਿਆਣੇ ਦਾ ਇੱਕ ਬਹੁਤ ਵੱਡਾ ਕਿਸਾਨ ਆਗੂ ਹੋਇਆ, ਜਦੋਂ ਦੇਸ਼ ਆਜ਼ਾਦ ਹੋਇਆ, ਉਸਨੇ that tribunal ਬਣਾਏ, ਕਰਜ਼ਾ ਮਾਫੀ ਦੇ ਐਸਡੀਐਮ ਪੱਧਰ ਤੇ, ਬਲਾਕ ਪੱਧਰ ਤੇ ਇੱਕ ਟ੍ਰਿਬਿਊਨਲ ਸਰਕਾਰ ਸੈਟਅਪ ਕਰ ਸਕਦੀ ਆ ਕਿ ਕੋਈ ਵੀ ਆੜਤੀਆ, ਕੋਈ ਵੀ ਬੈਂਕ, ਕੋਈ ਵੀ ਸੁਸਾਇਟੀ ਦੁੱਗਣੇ ਤੋਂ ਜ਼ਿਆਦਾ ਵਸੂਲੀ ਨਹੀਂ ਕਰ ਸਕਦੇ। ਸਾਦਾ ਜਿਹਾ ਦੁਨੀਆ ਭਰ ਦਾ ਇਹ ਅਸੂਲ ਹੈ, ਲੇਕਿਨ ਪੰਜਾਬ ਤੇ ਭਾਰਤ ਵਿੱਚ ਇਹ ਕੋਈ ਅਸੂਲ ਨਹੀਂ। ਤੁਸੀਂ ਮੈਨੂੰ ਦੱਸੋ, ਜਿਹੜਾ ਵਿਆਜ ਤੁਹਾਨੂੰ ਲੱਗਦਾ ਬੈਂਕਾਂ ਦਾ ਦਸ ਗਿਆਰਾਂ ਪਰਸੈਂਟ, ਉਹੀ ਵਿਆਜ ਅਡਾਨੀਆਂ ਤੇ ਅੰਬਾਨੀਆਂ ਨੂੰ ਲੱਗਦਾ ਵਾ। ਕੀ ਤੁਸੀਂ ਉਹਦੇ ਮੁਕਾਬਲੇ ਦੇ ਵਪਾਰੀ ਤੇ ਆਮਦਨ ਕੱਢ ਸਕਦੇ ਹੋ? ਮੈਂ ਅਮਰੀਕਾ ਦੀ ਤੁਹਾਨੂੰ ਗੱਲ ਦੱਸਦਾ, ਮੈਂ ਦੁਨੀਆ 'ਚ ਸਾਰੇ ਮੌਕਾ ਮੈਨੂੰ ਮਿਲਿਆ ਜਾਣ ਦਾ। ਅਮਰੀਕਾ ਦੇ ਵਿੱਚ ਐਗਰੀਕਲਚਰ ਪਰਪਸ, ਖੇਤੀਬਾੜੀ ਦੇ ਵਾਸਤੇ ਸਿਰਫ ਢਾਈ ਪਰਸੈਂਟ ਵਿਆਜ ਮਿਲਦਾ ਵਾ, ਢਾਈ ਪੈਸੇ। ਉਹ ਅਗਲੇ ਕਰਜ਼ਾ ਮੋੜ ਸਕਦੇ ਨੇ। ਆ ਜਿਹੜਾ ਦਸ ਗਿਆਰਾਂ ਪਰਸੈਂਟ ਵਿਆਜ ਤੁਸੀਂ ਮੋੜ ਹੀ ਨਹੀਂ ਸਕਦੇ, ਤੁਸੀਂ ਚਾਹ ਕੇ ਵੀ ਨਹੀਂ ਮੋੜ ਸਕਦੇ। ਤਾਈਓ ਹਤਾਸ਼ ਹੋ ਕੇ ਲੋਕੀ ਆਪਣੇ ਆਤਮ ਹੱਤਿਆ ਕਰਦੇ ਨੇ। ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਦੇਸ਼ ਦੀ ਪਾਰਲੀਮੈਂਟ ਕਿਸ ਕਿਸੇ ਨੇ ਚੱਜ ਨਾਲ ਉੱਥੇ ਗੱਲ ਸਮਝਾ ਕੇ ਰੱਖੀ ਆ। ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਬੜਾ ਤਾਕਤਵਰ ਹਾਂ, ਨਹੀਂ, ਪਰ ਅਕਸਰ ਕੋਈ ਜਾ ਕੇ ਉੱਥੇ ਤੱਤ ਰੱਖੇਗਾ, ਕੋਈ ਕਹੂਗਾ ਕਿ ਮੋਦੀ ਸਾਹਿਬ, ਤੁਸੀਂ ਇਸ ਦਸਾਂ ਸਾਲਾਂ ਵਿੱਚ, ਸੁਣਿਓ ਗੱਲ ਧਿਆਨ ਨਾਲ, ਪੰਦਰਾਂ ਲੱਖ ਕਰੋੜ ਰੁਪਇਆ ਮਾਫ ਕੀਤਾ ਵੱਡੇ ਘਰਾਣਿਆਂ ਦਾ। ਉਹ ਚੰਦ ਕੰਪਨੀਆਂ ਨੇ ਸੈਂਕੜੇ, ਚੰਦ ਸੈਂਕੜੇ, ਸੌ ਹੋਊਗੀ, ਡੇਢ ਸੌ, ਦੋ ਸੌ, ਪੰਦਰਾਂ ਲੱਖ ਕਰੋੜ ਰੁਪਇਆ ਇੱਕ ਇੱਕ ਘਰਾਣੇ ਦਾ, ਕਈ ਵਾਰੀ ਦਸ ਦਸ, ਪੰਦਰਾਂ ਪੰਦਰਾਂ ਹਜ਼ਾਰ ਕਰੋੜ ਰੁਪਇਆ ਮਾਫ ਕੀਤਾ ਬੈਂਕਾਂ ਨੇ, ਸਰਕਾਰ ਨੇ ਕੀਤਾ। ਇਹ ਲੋਕ ਸਭਾ ਦੀ ਇਨਫੋਰਮੇਸ਼ਨ ਹੈ। ਪੰਜਾਬ ਦੇ ਕਿਸਾਨ ਦਾ ਕੁੱਲ ਕਰਜ਼ਾ ਇੱਕ ਲੱਖ ਕਰੋੜ, ਸਾਰੇ ਦੇਸ਼ ਦੇ ਕਿਸਾਨਾਂ ਦਾ ਕੁੱਲ ਕਰਜ਼ਾ ਸਤਾਰਾਂ ਲੱਖ ਕਰੋੜ ਰੁਪਈਆ। ਔਰ ਇਹ ਕਰਜ਼ਾ ਕਿੰਨੇ ਘਰਾਂ ਦਾ? ਇਹ ਕਰੋੜਾਂ ਘਰਾਣਿਆਂ ਦਾ ਵਾ, ਪਰ ਕਿਸੇ ਨੇ ਇਹਦੇ ਤੇ ਗੌਰ ਨਹੀਂ ਕੀਤਾ। ਇਸ ਕਰਕੇ ਮੈਂ ਸਮਝਦਾ ਕਿ ਬੰਦਾ ਚੁਣ ਕੇ ਉਹ ਭੇਜਿਓ, ਚਾਹੇ ਖਹਿਰਾ ਭੇਜੋ ਤੇ ਚਾਹੇ ਕੋਈ ਹੋਰ ਭੇਜੋ, ਜਿਹੜਾ ਤੁਹਾਡੀ ਉੱਥੇ ਗੱਲ ਜੁਰਤ ਨਾਲ ਰੱਖੇ, ਡਰੇ ਨਾ। ਬਹੁਤੇ ਲੋਕੀ ਤਾਂ ਡਰੀ ਜਾਂਦੇ ਨੇ ਉੱਥੇ ਯਾਰ।